ਜ਼ੀਰਕਪੁਰ ਦੇ ਮਸ਼ਹੂਰ ਸੁਸ਼ਮਾ ਰੇਡਰਸ ਤੇ Income Tax ਦੀ Raid, ਖੰਗਾਲੇ ਜਾ ਰਹੇ ਪੁਰਾਣੇ Record. ਕੰਪਨੀ ਦੇ ਸਾਰੇ ਪ੍ਰੋਜੈਕਟਸ ਤੇ ਦਫ਼ਤਰਾਂ ਤੇ ਇਕੱਠੇ ਛਾਪੇਮਾਰੀ। ਛਾਪੇਮਾਰੀ ਦੌਰਾਨ ਦਫ਼ਤਰ ਬਾਹਰ ਡਿਊਟੀ ਦੇ ਰਿਹਾ ਆਰਮੀ ਦਾ ਜਵਾਨ। ਜ਼ੀਰਕਪੁਰ ਸ਼ਹਿਰ ਦੀ ਨਾਮੀ ਕੰਪਨੀ ਸੁਸ਼ਮਾ ਬਿਲਡਰ ਦੇ ਪ੍ਰੋਜੈਕਟਸ ਤੇ ਇਨਕਮ ਟੈਕਸ ਵਿਭਾਗ ਵੱਲੋਂ ਵੀਰਵਾਰ ਸਵੇਰੇ 5 ਵਜੇ ਛਾਪੇਮਾਰੀ ਕੀਤੀ ਗਈ। ਛਾਪੇਮਾਰੀ ਕਰ ਪੁਰਾਣੇ Record ਖੰਗਾਲੇ ਜਾ ਰਹੇ ਹਨ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਸੁਸ਼ਮਾ ਕੰਪਨੀ ਦੇ ਸਾਰੇ ਪ੍ਰੋਜੈਕਟਸ ਤੇ ਦਫ਼ਤਰਾਂ ਦੇ ਉੱਤੇ ਇਕੱਠੇ ਰੇਡ ਕੀਤੀ ਗਈ ਹੈ, ਜਿਸ ਦੇ ਚੱਲਦਿਆਂ ਦਫ਼ਤਰ ਦੇ ਅੰਦਰ ਨਾ ਤੇ ਕਿਸੇ ਸਟਾਫ ਨੂੰ, ਨਾ ਕਿਸੇ ਹੋਰਨਾਂ ਵਿਅਕਤੀ ਨੂੰ ਜਾਣ ਦਿੱਤਾ ਜਾ ਰਿਹਾ ਹੈ ਅਤੇ ਨਾ ਹੀ ਕਿਸੇ ਨੂੰ ਦਫ਼ਤਰ ਤੋਂ ਬਾਹਰ ਆਉਣ ਦਿੱਤਾ ਜਾ ਰਿਹਾ ਹੈ। ਜਦ ਸਾਡੀ ਟੀਮ ਨਗਲਾ ਇਲਾਕੇ ਦੇ ਸੁਸ਼ਮਾ ਕੰਪਨੀ ਦੇ PR 7 road ਤੇ ਮੌਜੂਦ ਸੁਸ਼ਮਾ ਵਲੈਂਸੀਆ ਪ੍ਰੋਜੈਕਟ ਤੇ ਪਹੁੰਚੀ ਤਾਂ ਇਨਕਮ ਟੈਕਸ ਦੇ ਅਧਿਕਾਰੀਆਂ ਨੇ ਉਹਨਾਂ ਨੂੰ ਬਾਹਰ ਹੀ ਰੋਕ ਲਿੱਤਾ ਤੇ ਅੰਦਰ ਦਾਖਲ ਨਹੀਂ ਹੋਣ ਦਿੱਤਾ। ਹਾਲਾਂਕਿ ਕੰਪਨੀ ਦੇ ਕੁਝ ਕਰਮਚਾਰੀ ਬਾਹਰ ਘੁੰਮ ਰਹੇ ਸਨ, ਜਿਨ੍ਹਾਂ ਨੂੰ ਦਫ਼ਤਰ 'ਚ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ ਸੀ ਅਤੇ ਇਸ ਦੌਰਾਨ ਇਨਕਮ ਟੈਕਸ ਵਿਭਾਗ ਦੇ ਅਧਿਕਾਰੀਆਂ ਨੇ ਮੀਡੀਆ ਨੂੰ ਕਿਸੇ ਵੀ ਗੱਲ ਦਾ ਜਵਾਬ ਦੇਣ ਤੋਂ ਸਰਾਸਰ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਹਲੇ ਚੈਕਿੰਗ ਚੱਲ ਰਹੀ ਹੈ। ਰੇਡ ਦੇ ਚੱਲਦੇ ਦਫ਼ਤਰ ਦੇ ਸਾਰੇ ਕਰਮਚਾਰੀ ਸਹਿਮੇ ਹੋਏ ਸਨ ਅਤੇ ਦਫ਼ਤਰ ਦੇ ਬਾਹਰ ਆਰਮੀ ਦੇ ਜਵਾਨ ਡਿਊਟੀ ਵੀ ਦੇ ਰਹੇ ਸਨ। ਦੇਖੋ ਇਹ ਖਾਸ ਰਿਪੋਰਟ ਜ਼ੀਰਕਪੁਰ ਤੋਂ ਸੁਸ਼ਮਾ ਬਿਲਡਰਸ ਦੇ ਬਾਹਰ ਦੀ।
ਇਸ ਟਾਈਮ ਅਸੀਂ ਮੌਜੂਦ ਹੈਗੇ ਆ ਸੁਸ਼ਮਾ, ਜਿੱਥੇ ਤੁਸੀਂ ਪਿੱਛੇ ਦੇਖ ਰਹੇ ਹੋ ਬਿਲਡਰ ਸੁਸ਼ਮਾ ਪ੍ਰੋਜੈਕਟ ਹੈਗਾ ਜ਼ੀਰਕਪੁਰ ਦਾ, ਜਿਹੜਾ ਕਿ ਵੀਆਈਪੀ ਇਲਾਕਿਆਂ 'ਚ ਇਹਨਾਂ ਦਾ ਪ੍ਰੋਜੈਕਟ ਹੈਗਾ ਆ, ਜਿੱਥੇ ਕਿ ਇਨਕਮ ਟੈਕਸ ਵੱਲੋਂ ਰੇਡ ਕੀਤੀ ਗਈ ਹੈਗੀ ਆ। ਅੰਦਰ ਜਿਹੜੀ ਹੈਗੀ ਆ ਰੇਡ ਚੱਲ ਰਹੀ ਹੈਗੀ ਆ, ਸਵੇਰੇ 5 ਵਜੇ ਤੋਂ ਰੇਡ ਚੱਲੀ ਹੋਈ ਹੈਗੀ ਆ। ਇਹ ਜ਼ੀਰਕਪੁਰ ਦਾ ਜਿਹੜਾ ਵੱਡਾ ਬਿਲਡਰ ਹੈਗੇ ਆ ਸੁਸ਼ਮਾ, ਜਿਨ੍ਹਾਂ ਦਾ ਜ਼ੀਰਕਪੁਰ 'ਚ ਤਕਰੀਬਨ 7 ਤੋਂ 8 ਜਿਹੜੇ ਪ੍ਰੋਜੈਕਟ ਹੈਗੇ ਆ, ਜਿੱਥੇ ਇਸ ਟਾਈਮ ਰੇਡ ਚੱਲ ਰਹੀ ਹੈਗੀ ਆ। ਤੁਸੀਂ ਦੇਖ ਰਹੇ ਹੋ ਪਿੱਛੇ ਜਿਹੜਾ ਸੁਸ਼ਮਾ ਦਾ ਹੈਗਾ ਹੈ ਪ੍ਰੋਜੈਕਟ ਹੈਗਾ ਆ ਇਹ, ਜਿਹੜਾ ਸੁਸ਼ਮਾ ਦੇ ਜਿਹੜੇ ਵੱਡੇ ਵੱਡੇ ਜਿਹੜੇ ਲੋਕਾਂ ਨੂੰ ਪ੍ਰੋਜੈਕਟ ਦੇ ਜਿਹੜੇ ਦਿੱਤੇ ਜਾ ਰਹੇ ਹੈਗੇ ਆ ਫਲੈਟ, ਇਹ ਤੁਸੀਂ ਦੇਖ ਰਹੇ ਹੋ। ਜ਼ੀਰਕਪੁਰ ਦਾ ਜਿਹੜਾ ਇਹ ਏਰੀਆ ਹੈਗਾ ਆ, 200 ਫੁੱਟ ਰੋਡ ਤੇ ਹੈਗਾ ਇਹ ਏਰੀਆ। ਤੁਸੀਂ ਦੇਖ ਰਹੇ ਹੋ ਜ਼ੀਰਕਪੁਰ ਦਾ ਜਿਹੜਾ ਸੁਸ਼ਮਾ ਬਿਲਡਰ ਹੈਗੇ ਆ, ਉੱਥੇ ਅੰਦਰ ਜਿਹੜੀ ਹੈਗੀ ਆ ਰੇਡ ਚੱਲ ਰਹੀ ਹੈਗੀ ਆ। ਜਿਹੜਾ ਇਹਨਾਂ ਦਾ Record ਹੈਗਾ ਆ, ਉਹਨਾਂ ਨੂੰ ਖੰਗਾਲਿਆ ਜਾ ਰਿਹਾ ਹੈਗਾ। ਇਨਕਮ ਟੈਕਸ ਦੇ ਜਿਹੜੇ ਅਧਿਕਾਰੀ ਹੈਗੇ, ਉਹ ਕੈਮਰੇ ਤੋਂ ਅੰਦਰ ਮਨਾ ਕੀਤਾ ਜਾ ਰਿਹਾ ਹੈਗਾ, ਉਹਨਾਂ ਵੱਲੋਂ ਕੈਮਰਾ ਨਹੀਂ ਚਲਾਉਣ ਦਿੱਤਾ ਜਾ ਰਿਹਾ ਹੈਗਾ।
ਫਿਲਹਾਲ ਇਸ ਛਾਪੇਮਾਰੀ ਦੇ ਨਾਲ ਇਨਕਮ ਟੈਕਸ ਨੂੰ ਕੀ ਕੁਝ ਹਾਸਲ ਹੋਇਆ, ਇਹ ਜਾਂਚ ਦਾ ਵਿਸ਼ਾ ਰਹੇਗਾ। ਜ਼ੀਰਕਪੁਰ ਤੋਂ ਮੇਜਰ ਅਲੀ ਦੀ ਰਿਪੋਰਟ, dainiksavera TV।
ਜ਼ੀਰਕਪੁਰ ਸ਼ਹਿਰ ਦੀ ਨਾਮੀ ਕੰਪਨੀ ਸੁਸ਼ਮਾ ਬਿਲਡਰ ਦੇ ਪ੍ਰੋਜੈਕਟਸ ਤੇ ਇਨਕਮ ਟੈਕਸ ਵਿਭਾਗ ਵੱਲੋਂ ਵੀਰਵਾਰ ਸਵੇਰੇ 5 ਵਜੇ ਛਾਪੇਮਾਰੀ ਕੀਤੀ ਗਈ। ਛਾਪੇਮਾਰੀ ਕਰ ਪੁਰਾਣੇ ਰਿਕਾਰਡ ਖੰਗਾਲੇ ਜਾ ਰਹੇ ਹਨ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਸੁਸ਼ਮਾ ਕੰਪਨੀ ਦੇ ਸਾਰੇ ਪ੍ਰੋਜੈਕਟਸ ਤੇ ਦਫ਼ਤਰਾਂ ਦੇ ਉੱਤੇ ਇਕੱਠੇ ਰੇਡ ਕੀਤੀ ਗਈ ਹੈ, ਜਿਸ ਦੇ ਚੱਲਦਿਆਂ ਦਫ਼ਤਰ ਦੇ ਅੰਦਰ ਨਾ ਤੇ ਕਿਸੇ ਸਟਾਫ ਨੂੰ, ਨਾ ਕਿਸੇ ਹੋਰਨਾਂ ਵਿਅਕਤੀ ਨੂੰ ਜਾਣ ਦਿੱਤਾ ਜਾ ਰਿਹਾ ਹੈ ਅਤੇ ਨਾ ਹੀ ਕਿਸੇ ਨੂੰ ਦਫ਼ਤਰ ਤੋਂ ਬਾਹਰ ਆਉਣ ਦਿੱਤਾ ਜਾ ਰਿਹਾ ਹੈ। ਜਦ ਸਾਡੀ ਟੀਮ ਨਗਲਾ ਇਲਾਕੇ ਦੇ ਸੁਸ਼ਮਾ ਕੰਪਨੀ ਦੇ PR 7 road ਤੇ ਮੌਜੂਦ ਸੁਸ਼ਮਾ ਵਲੈਂਸੀਆ ਪ੍ਰੋਜੈਕਟ ਤੇ ਪਹੁੰਚੀ ਤਾਂ ਇਨਕਮ ਟੈਕਸ ਦੇ ਅਧਿਕਾਰੀਆਂ ਨੇ ਉਹਨਾਂ ਨੂੰ ਬਾਹਰ ਹੀ ਰੋਕ ਲਿੱਤਾ ਤੇ ਅੰਦਰ ਦਾਖਲ ਨਹੀਂ ਹੋਣ ਦਿੱਤਾ। ਹਾਲਾਂਕਿ ਕੰਪਨੀ ਦੇ ਕੁਝ ਕਰਮਚਾਰੀ ਬਾਹਰ ਘੁੰਮ ਰਹੇ ਸਨ, ਜਿਨ੍ਹਾਂ ਨੂੰ ਦਫ਼ਤਰ 'ਚ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ ਸੀ ਅਤੇ ਇਸ ਦੌਰਾਨ ਇਨਕਮ ਟੈਕਸ ਵਿਭਾਗ ਦੇ ਅਧਿਕਾਰੀਆਂ ਨੇ ਮੀਡੀਆ ਨੂੰ ਕਿਸੇ ਵੀ ਗੱਲ ਦਾ ਜਵਾਬ ਦੇਣ ਤੋਂ ਸਰਾਸਰ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਹਲੇ ਚੈਕਿੰਗ ਚੱਲ ਰਹੀ ਹੈ। ਰੇਡ ਦੇ ਚੱਲਦੇ ਦਫ਼ਤਰ ਦੇ ਸਾਰੇ ਕਰਮਚਾਰੀ ਸਹਿਮੇ ਹੋਏ ਸਨ ਅਤੇ ਦਫ਼ਤਰ ਦੇ ਬਾਹਰ ਆਰਮੀ ਦੇ ਜਵਾਨ ਡਿਊਟੀ ਵੀ ਦੇ ਰਹੇ ਸਨ। ਦੇਖੋ ਇਹ ਖਾਸ ਰਿਪੋਰਟ ਜ਼ੀਰਕਪੁਰ ਤੋਂ ਸੁਸ਼ਮਾ ਬਿਲਡਰਸ ਦੇ ਬਾਹਰ ਦੀ।
ਇਸ ਟਾਈਮ ਅਸੀਂ ਮੌਜੂਦ ਹੈਗੇ ਆ ਸੁਸ਼ਮਾ, ਜਿੱਥੇ ਤੁਸੀਂ ਪਿੱਛੇ ਦੇਖ ਰਹੇ ਹੋ ਬਿਲਡਰ ਸੁਸ਼ਮਾ ਪ੍ਰੋਜੈਕਟ ਹੈਗਾ ਜ਼ੀਰਕਪੁਰ ਦਾ, ਜਿਹੜਾ ਕਿ ਵੀਆਈਪੀ ਇਲਾਕਿਆਂ 'ਚ ਇਹਨਾਂ ਦਾ ਪ੍ਰੋਜੈਕਟ ਹੈਗਾ ਆ, ਜਿੱਥੇ ਕਿ ਇਨਕਮ ਟੈਕਸ ਵੱਲੋਂ ਰੇਡ ਕੀਤੀ ਗਈ ਹੈਗੀ ਆ। ਅੰਦਰ ਜਿਹੜੀ ਹੈਗੀ ਆ ਰੇਡ ਚੱਲ ਰਹੀ ਹੈਗੀ ਆ, ਸਵੇਰੇ 5 ਵਜੇ ਤੋਂ ਰੇਡ ਚੱਲੀ ਹੋਈ ਹੈਗੀ ਆ। ਇਹ ਜ਼ੀਰਕਪੁਰ ਦਾ ਜਿਹੜਾ ਵੱਡਾ ਬਿਲਡਰ ਹੈਗੇ ਆ ਸੁਸ਼ਮਾ, ਜਿਨ੍ਹਾਂ ਦਾ ਜ਼ੀਰਕਪੁਰ 'ਚ ਤਕਰੀਬਨ 7 ਤੋਂ 8 ਜਿਹੜੇ ਪ੍ਰੋਜੈਕਟ ਹੈਗੇ ਆ, ਜਿੱਥੇ ਇਸ ਟਾਈਮ ਰੇਡ ਚੱਲ ਰਹੀ ਹੈਗੀ ਆ। ਤੁਸੀਂ ਦੇਖ ਰਹੇ ਹੋ ਪਿੱਛੇ ਜਿਹੜਾ ਸੁਸ਼ਮਾ ਦਾ ਹੈਗਾ ਹੈ ਪ੍ਰੋਜੈਕਟ ਹੈਗਾ ਆ ਇਹ, ਜਿਹੜਾ ਸੁਸ਼ਮਾ ਦੇ ਜਿਹੜੇ ਵੱਡੇ ਵੱਡੇ ਜਿਹੜੇ ਲੋਕਾਂ ਨੂੰ ਪ੍ਰੋਜੈਕਟ ਦੇ ਜਿਹੜੇ ਦਿੱਤੇ ਜਾ ਰਹੇ ਹੈਗੇ ਆ ਫਲੈਟ, ਇਹ ਤੁਸੀਂ ਦੇਖ ਰਹੇ ਹੋ। ਜ਼ੀਰਕਪੁਰ ਦਾ ਜਿਹੜਾ ਇਹ ਏਰੀਆ ਹੈਗਾ ਆ, 200 ਫੁੱਟ ਰੋਡ ਤੇ ਹੈਗਾ ਇਹ ਏਰੀਆ। ਤੁਸੀਂ ਦੇਖ ਰਹੇ ਹੋ ਜ਼ੀਰਕਪੁਰ ਦਾ ਜਿਹੜਾ ਸੁਸ਼ਮਾ ਬਿਲਡਰ ਹੈਗੇ ਆ, ਉੱਥੇ ਅੰਦਰ ਜਿਹੜੀ ਹੈਗੀ ਆ ਰੇਡ ਚੱਲ ਰਹੀ ਹੈਗੀ ਆ। ਜਿਹੜਾ ਉਹਨਾਂ ਦਾ ਰਿਕਾਰਡ ਹੈਗਾ ਆ, ਉਹਨਾਂ ਨੂੰ ਖੰਗਾਲਿਆ ਜਾ ਰਿਹਾ ਹੈਗਾ। ਇਨਕਮ ਟੈਕਸ ਦੇ ਜਿਹੜੇ ਅਧਿਕਾਰੀ ਹੈਗੇ, ਉਹ ਕੈਮਰੇ ਤੋਂ ਅੰਦਰ ਮਨਾ ਕੀਤਾ ਜਾ ਰਿਹਾ ਹੈਗਾ, ਉਹਨਾਂ ਵੱਲੋਂ ਕੈਮਰਾ ਨਹੀਂ ਚਲਾਉਣ ਦਿੱਤਾ ਜਾ ਰਿਹਾ ਹੈਗਾ।
ਫਿਲਹਾਲ ਇਸ ਛਾਪੇਮਾਰੀ ਦੇ ਨਾਲ ਇਨਕਮ ਟੈਕਸ ਨੂੰ ਕੀ ਕੁਝ ਹਾਸਲ ਹੋਇਆ, ਇਹ ਜਾਂਚ ਦਾ ਵਿਸ਼ਾ ਰਹੇਗਾ। ਜ਼ੀਰਕਪੁਰ ਤੋਂ ਮੇਜਰ ਅਲੀ ਦੀ ਰਿਪੋਰਟ, dainiksavera TV.